ਜਲਦ ਕੀਤੀ ਜਾਏਗੀ। ਇਸ ਪੂਰੇ ਦੇ ਪੂਰੇ ਆਪਰੇਸ਼ਨ ਦੇ ਵਿੱਚ ਹੁਣ ਤੱਕ ਸਾਢੇ ਚਾਰ ਸੌ ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ, ਇੱਕ ਰਿਵਾਲਵਰ ਬੱਤੀ ਬੋਰ ਦਾ, ਚਾਰ ਜ਼ਿੰਦਾ ਰੌਂਦ ਤੇ ਨਾਲ ਹੀ ਜਿਹੜੀ ਹੈ ਇੱਕ ਸਕੋਡਾ ਗੱਡੀ ਹੈ, ਉਹਦੀ ਜਿਹੜੀ ਹੈ ਬਰਾਮਦਗੀ ਹੋਈ। ਕਾਂਸਟੇਬਲ ਰੈਂਕ ਦਾ ਹੈਗਾ ਮੁਲਾਜ਼ਮ ਹੈਗਾ। ਜਲਦੀ ਇਸ ਦਾ ਜਿਹੜਾ ਹੈਗਾ ਹੋਰ ਵੀ ਖੁਲਾਸੇ ਜਿਹੜੇ ਹੈ ਆਪਰੇਸ਼ਨ 'ਚ ਹੋਣਗੇ ਜੀ। ਤੇ ਇਸ ਦੇ ਨਾਲ ਹੀ ਜਿਹੜੀ ਆ ਅਸੀਂ ਗੱਲ ਕਰਦੇ ਹਾਂ ਕਿ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਤੇ ਜਿਹੜੇ ਜਿਹੜੇ ਵੀ ਇਸ ਤਰੀਕੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈ illegal activities, anti social activities, anti national activities ਇਹਨਾਂ ਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਜਿਹੜਾ ਹੈ ਸਖਤ ਤੋਂ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ। ਤੇ ਇਸ ਪੂਰੇ ਦੇ ਪੂਰੇ ਜਿਹੜੇ ਇਹਦੇ ਵਿੱਚ ਵੀ ਅਸੀਂ ਜਿਹੜਾ ਹੈ ਇਹ ਐਕਸ਼ਨ ਲੈਣ ਜਾ ਰਹੇ ਹਾਂ। ਕ੍ਰਾਸ ਬਾਰਡਰ ਇਹਨਾਂ ਦੇ ਲਿੰਕੇਜਸ ਜਿਹੜੇ ਆ ਉਹ ਕਾਫੀ ਸਾਹਮਣੇ ਆਏ ਨੇ। ਇਹਨਾਂ ਦੇ ਜੋ ਵੀ ਅਸੀਂ ਇਹਨਾਂ ਦੇ ਫੋਨਸ ਵਗੈਰਾ ਦੇ ਜੋ ਹੋਰ ਡਿਟੇਲਸ ਹੈ ਜਾਂ ਹੋਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈਗੀ ਆ, ਉਹਨਾਂ ਦੇ ਵਿੱਚ ਜਦੋਂ ਕ੍ਰਾਸ ਐਗਜ਼ਾਮੀਨੇਸ਼ਨ ਹੋਈ ਹੈ, ਜੋ ਇਹਨਾਂ ਨੇ ਦੱਸਿਆ ਉਸ ਤੋਂ ਬਾਅਦ, ਤਾਂ ਉਹ ਸਾਰੀ ਦੀ ਸਾਰੀ ਇਹ ਰਿਵੀਲ ਕਰਦੀ ਹੈ ਕਿ ਕਿਤੇ ਨਾ ਕਿਤੇ ਇਹਨਾਂ ਦੇ ਜਿਹੜੇ ਹੈ ਥਰੂ ਇੰਟਰਨੈਟ ਜਿਹੜੇ ਹੈ ਇਹਨਾਂ ਦੇ ਉੱਧਰ ਲਿੰਕੇਜਸ ਰਹੇ ਨੇ। ਇਨਫੋਰਮੇਸ਼ਨ ਦੇ ਰਾਹੀਂ ਵੀ ਤੇ ਕੁਝ ਸਰਵੇਲੈਂਸ ਦੇ ਦੌਰਾਨ ਜਿਹੜਾ ਹੈ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਇਹ ਸਾਰਾ ਦਾ ਸਾਰਾ ਜਿਹੜਾ ਹੁਣ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ। ਇਹ ਕਿਸੇ ਆਈਆਰਬੀ ਦੇ ਨਾਲ ਅਟੈਚ ਹੈ, ਇਹ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਤੈਨਾਤ ਨਹੀਂ ਹੈ, ਪਰ ਜਿਵੇਂ ਵੀ ਇਹ ਰੈਵਲੇਸ਼ਨ ਹੋਈ ਹੈ ਕਿ ਇਹ ਮੁਲਾਜ਼ਮ ਜਿਹੜਾ ਹੈ ਇਸ ਤਰ੍ਹਾਂ ਦੀ ਗਤੀਵਿਧੀਆਂ ਦੇ ਵਿੱਚ ਇਨਵੋਲਵ ਹੈ, ਇਹ ਜਿਹੜਾ ਸਾਡੇ ਵਾਸਤੇ ਵੀ ਵੱਡਾ ਚੈਲੰਜ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜਾ ਹੈ ਆਇਡੈਂਟੀਫਾਈ ਕਰਨਾ, ਕਿਉਂਕਿ ਮੁਲਾਜ਼ਮ ਪੁਲਿਸ ਦੇ ਵਿਚਕਾਰ ਰਹਿ ਕੇ ਇੱਦਾਂ ਦੇ ਕੰਮ ਕਰ ਰਹੇ ਨੇ ਤੇ ਉਹ ਸਾਡੇ ਲਈ ਵਾਕਈ ਬੜਾ ਚੈਲੰਜ ਹੈ।